ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਾਂ ਸਾਲ, ਚੇਤਿ ਗੋਵਿੰਦੁ ਅਰਾਧੀਐ ਹੋਵੈ ਅਨੰਦੁ ਘਣਾ। ਬਿਕਰਮੀ ਸੰਮਤ ਦਾ, ਜੋ ਕਿ ਧੰਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਾਂ ਹੀ ਪਾਤਸ਼ਾਹੀਆਂ, ਗਰੀਬ ਨਵਾਜ ਸਤਿਗੁਰਾਂ ਦੇ, ਵਿਸ਼ੇਸ਼ ਕਰਕੇ ਦਸਮ ਪਾਤਸ਼ਾਹ ਜੀ ਦੇ ਹੁਕਮਨਾਮੇ ਜਾਂ ਜੋ ਵੀ ਅਸੀਂ ਪੁਰਾਤਨ ਲਿਖਤਾਂ ਪੜ੍ਹਦੇ ਆਂ, ਮਹਾਂਪੁਰਖਾਂ ਦੀ ਸੰਗਤ ਵਿੱਚੋਂ ਵੀ ਵੇਖਦੇ ਰਹੇ ਆਂ, ਪੜ੍ਹਦੇ ਰਹੇ ਆਂ, ਉਹ ਸਾਰਾ ਬਿਕਰਮੀ ਸੰਮਤ ਨਾਲ ਹੀ ਸਾਰੇ ਦਿਨ ਤਿਉਹਾਰ ਜਿਹੜੇ ਮਨਾਏ ਜਾਂਦੇ, ਲਿਖਤਾਂ ਵਿੱਚ ਵੀ ਉਸੇ ਤਰ੍ਹਾਂ ਹੀ ਲਿਖੇ ਹੋਏ ਨੇ। ਸੋ 14 ਤਰੀਕ ਵਾਲੇ ਦਿਨ ਇਹ ਖਾਲਸਾ ਜੀ ਚੇਤ ਦੀ ਸੰਗਰਾਂਦ ਦਾ ਦਿਹਾੜਾ ਆ ਰਿਹਾ ਹੈ। ਸਾਡੇ ਵਾਸਤੇ ਇਹ ਨਵਾਂ ਸਾਲ ਹੈ, ਕਿਉਂਕਿ ਸਤਿਗੁਰੂ ਨੇ ਇਹ ਮਰਿਆਦਾ ਕਾਇਮ ਕੀਤੀ ਹੈ ਤੇ ਸਾਰੇ ਪੁਰਾਤਨ ਗੁਰਸਿੱਖ ਇਸ ਤਿਉਹਾਰ ਨੂੰ, ਇਸ ਚੇਤ ਦੀ ਸੰਗਰਾਂਦ ਨੂੰ ਹੀ ਪਹਿਲਾ ਨਵਾਂ ਸਾਲ ਮੰਨਦੇ ਰਹੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ ਸਤਿਗੁਰੂ ਨੇ ਦੋ ਬਾਰਾਂਮਾਹ ਰਚੇ, ਉਹ ਵੀ ਚੇਤ ਵਿਸਾਖ ਦੇ ਹਿਸਾਬ ਨਾਲ ਹੀ ਸਤਿਗੁਰੂ ਨੇ ਫਰਮਾਏ ਨੇ। ਦਸਮ ਸਰੂਪ ਦੇ ਅੰਦਰ ਵੀ ਬਾਣੀ ਜਿਹੜੀ ਲਿਖੀ ਹੈ, ਉਹਦੇ ਵਿੱਚ ਵੀ ਮਹੀਨਿਆਂ ਦਾ ਜ਼ਿਕਰ ਕੀਤਾ ਹੋਇਆ ਹੈ। ਸੋ ਅੱਜ ਭਾਵੇਂ ਬਹੁਤਾ ਸਿੱਖ ਭਾਈਚਾਰਾ ਦੇਸ਼ਾਂ ਵਿਦੇਸ਼ਾਂ 'ਚ ਰਹਿੰਦਾ ਹੈ, ਅਸੀਂ ਇਹ ਈਸਵੀ ਸੰਨ ਨੂੰ ਬਹੁਤੀ ਤਰਜੀਹ ਦੇਣ ਲੱਗ ਪਏ ਹਾਂ। 31 ਦਸੰਬਰ ਨੂੰ ਬਹੁਤ ਵੱਡੇ ਪੱਧਰ ਤੇ ਲੋਕ ਗੁਰੂ ਘਰਾਂ 'ਚ ਸੰਗਤਾਂ ਜੁੜਦੀਆਂ ਨੇ। ਪਰ ਮੈਂ ਬੇਨਤੀ ਕਰਦਾ ਦੇਸ਼ ਵਿਦੇਸ਼ 'ਚ ਰਹਿਣ ਵਾਲੇ ਗੁਰਸਿੱਖਾਂ ਨੂੰ ਵੀ, ਵੀ ਜਿਵੇਂ ਅਸੀਂ ਉਹ ਦਿਨ ਮਨਾਉਂਦੇ ਹਾਂ 31 ਦਸੰਬਰ ਵਾਲਾ ਜਾਂ 1 ਜਨਵਰੀ ਵਾਲਾ, ਸਿੱਖ ਜਗਤ ਦੇ ਅੰਦਰ ਇਹ ਚੇਤ ਦੀ ਸੰਗਰਾਂਦ ਦਾ ਜਿਹੜਾ ਦਿਹਾੜਾ ਹੈ, ਨਵੇਂ ਸਾਲ ਦੇ ਮੁਤਾਬਕ ਇਹਨੂੰ ਚੜ੍ਹਦੀ ਕਲਾ ਨਾਲ ਗੁਰਸਿੱਖਾਂ ਨੂੰ ਮਨਾਉਣਾ ਚਾਹੀਦਾ ਹੈ। ਸਤਿਗੁਰੂ ਦੀ ਬਣਾਈ ਹੋਈ ਪਰੰਪਰਾਵਾਂ ਤੇ ਸਾਨੂੰ ਪਹਿਰਾ ਦੇਣਾ ਚਾਹੀਦਾ ਹੈ। ਮੈਂ ਇਸ ਬਿਕਰਮੀ ਸੰਮਤ ਦੇ 557ਵੇਂ ਸਾਲ ਤੇ ਇਹ ਜੋ ਹੈ ਦਿਨ ਆ ਰਹੀ ਹੈ ਚੇਤ ਦਾ, ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਨਾ ਹੈ। ਗੁਰੂ ਕਿਰਪਾ ਕਰੇ, ਇਹ ਚੜ੍ਹਿਆ ਹੋਇਆ ਮਹੀਨਾ, ਸਾਲ ਸੁੱਖ ਸੁੱਖਾਂ ਨਾਲ ਪਰਿਵਾਰਾਂ 'ਚ ਬਤੀਤ ਹੋਵੇ, ਗੁਰੂ ਦੀ ਰਹਿਮਤ ਹੋਵੇ। ਆਓ ਰਲ ਮਿਲ ਕੇ ਨਵੇਂ ਸਾਲ ਨੂੰ ਜੀਓ ਆਇਆਂ ਕਹਿ ਕੇ ਇਸ ਦਿਹਾੜੇ ਨੂੰ ਮਨਾਉਣ ਦਾ ਯਤਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।